ਕਹਿਣਾ ਚਾਹੁੰਦੇ ਜਿਹੜਾ ਅੱਜ ਕੰਸਟਰਕਸ਼ਨ ਢਾਈ ਜਾ
ਇਹ ਕੰਸਟਰਕਸ਼ਨ ਇਸ ਤਰ੍ਹਾਂ ਸੀਗਾ ਵੀ ਸਾਡੇ ਤਾਂ ਮੇਰੀ ਤਾਂ ਡਿਊਟੀ ਲੱਗੀ ਐ ਜੇ ਡਿਊਟੀ ਮੈਜਿਸਟ੍ਰੇਟ ਪੁੱਡਾ ਵੱਲੋਂ ਇਹ ਢਾਉਣ ਦੇ ਆਰਡਰ ਇਹਨਾਂ ਦੇ ਹੋਏ ਵੇ ਆ ਵੀ ਇੱਥੇ ਕੋਈ ਨਜਾਇਜ਼ ਕਬਜ਼ਾ ਹੋਇਆ ਹੋਇਆ, ਠੀਕ ਹੈ ਨਾ। ਹੁਣ ਇੱਥੇ ਆ ਕੇ ਪਤਾ ਲੱਗਾ, ਇਹ ਕਹਿੰਦੇ ਵੀ ਸਾਡੇ ਕੋਲੇ ਡਾਕੂਮੈਂਟ ਹੈਗੇ ਆ, ਸਾਡੇ ਨਾਂ ਤੇ ਸਾਡੀ ਪ੍ਰਾਪਰਟੀ ਆ, ਪਰ ਇਹਨਾਂ ਨੇ ਕੋਈ ਡਾਕੂਮੈਂਟ ਦਿਖਾਇਆ ਨਹੀਂਗਾ। ਜਿਹੜੀ ਇਹ ਜਮ੍ਹਾਂਬੰਦੀ ਦਿਖਾ ਰਿਹਾ ਉਹ ਕੋਈ ਪੁਰਾਣੀ ਆ, ਬਹੁਤ ਪੁਰਾਣੀ। ਪੁੱਡਾ ਵਾਲਿਆਂ ਕੋਲੇ ਸਾਰੇ ਡਾਕੂਮੈਂਟ ਹੈਗੇ ਆ, ਪ੍ਰਾਪਰਟੀ ਇਹ ਪੁੱਡਾ ਨੇ ਐਕਵਾਇਰ ਕੀਤੀ ਆ ਔਰ ਇਹਦੇ ਤੇ ਪਹਿਲਾਂ ਵੀ ਕਹਿੰਦੇ ਇਹ ਨਜਾਇਜ਼ ਕਬਜ਼ਾ ਹੋਇਆ ਸੀ, ਢਵਾਇਆ ਗਿਆ, ਹੁਣ ਇਹ ਦੁਬਾਰਾ ਢਵਾਇਆ ਗਿਆ। ਵਾਰ-ਵਾਰ ਇੱਥੇ ਨਜਾਇਜ਼ ਕਬਜ਼ਾ ਹੋ ਰਿਹਾ, ਸਟੇਟਸ ਕੋ ਹੈਗਾ। ਬਾਕੀ ਜੇ ਇਹਨਾਂ ਦਾ ਕੋਈ ਕੋਈ ਕਾਗਜ਼ ਪੱਤਰ ਹੈਗੇ ਆ ਤਾਂ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਪੁੱਡਾ ਦੇ ਦਫ਼ਤਰ ਜਾ ਕੇ ਦਿਖਾ ਦਿਓ। ਇੱਥੇ ਐਵੇਂ ਲੜਨ ਦਾ ਜਾਂ ਇਹਨਾਂ ਮੁਲਾਜ਼ਮਾਂ ਨਾਲ ਲੜਨ ਦਾ ਤਾਂ ਕੋਈ ਫਾਇਦਾ ਨਹੀਂ ਨਾ। ਤੇ ਇਸ ਕਰਕੇ ਮਤਲਬ ਕਿ ਇਹਨਾਂ ਕੋਲੇ ਕੋਈ ਕਾਗਜ਼ ਹੈ ਨਹੀਂ, ਪੁਰਾਣੇ ਕਾਗਜ਼ ਦਿਖਾਈ ਜਾਂਦੇ ਆ, ਉਹੀ ਪੁਰਾਣੇ ਜਿਹੜੀ ਪੁਰਾਣੀ ਕੋਈ ਅਠਾਨਵੇਂ ਅਠਵੰਜਾ ਉਨਾਹਠ ਦੀ ਜਾਂ ਕੋਈ ਪੁਰਾਣੀ ਜਮ੍ਹਾਂਬੰਦੀ ਆ ਜਿਹਦੇ ਸਾਰਾ ਵਿਕਿਆ ਹੋਇਆ ਰਕਬਾ, ਉਹ ਮੈਂ ਚੈੱਕ ਕਰ ਲਈ।
ਅੱਛਾ ਜੀ। ਕੋਈ ਕੋਰਟ ਦੀ ਗੱਲ ਵੀ ਕਰ ਰਹੇ ਨੇ ਵੀ ਇਹਨਾਂ ਵੱਲੋਂ ਕੋਈ ਕੋਰਟ ਦੇ ਵਿੱਚ ਮਾਮਲਾ।
ਕੋਰਟ ਦੇ ਵਿੱਚ ਸਟੇਟਸ ਕੋ ਹੋਇਆ ਹੋਇਆ, ਸਟੇਟਸ ਕੋ ਹੋਇਆ ਹੋਇਆ ਇਹਨਾਂ ਦਾ।
ਅੱਛਾ ਜੀ, ਠੀਕ ਹੈ ਜੀ,
ਪਰ ਸਟੇਟਸ ਕੋ ਦਾ ਮਤਲਬ ਇਹੀ ਹੁੰਦਾ ਨਾ ਵੀ ਰਕਬਾ ਜਿਵੇਂ ਪਿਆ ਉਵੇਂ ਹੀ ਪਿਆ ਰਵੇ, ਵੀ ਜੇ ਤਾਂ ਦੀਵਾਰ ਹੈਗੀ ਤਾਂ ਰਵੇ, ਜੇ ਨਹੀਂ ਹੈਗੀ ਤਾਂ ਨਹੀਂ ਰਵੇ।
ਠੀਕ ਹੈ ਜੀ,
ਇਹ ਪਹਿਲਾਂ ਢਵਾਈ ਸੀ, ਫਿਰ ਇਹਨਾਂ ਨੇ ਤਾ- ਤਾਜ਼ਾ ਦੀਵਾਰ ਕੱਢੀ, ਫਿਰ ਇਹ ਦੁਬਾਰਾ ਢਵਾਉਣ ਆਏ ਆ ਪੰਚਾਇਤ ਆਪਣੇ ਪੁੱਡਾ ਵਾਲੇ।
ਠੀਕ ਹੈ ਜੀ, ਠੀਕ ਹੈ।
ਆ ਹੈਗਾ। ਹਾਂਜੀ।
Thank you, thank you. ਕੀ ਕਹਿਣਾ ਚਾਹੁੰਦੇ?
ਮ- ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਹਾਂ,
ਹਾਂਜੀ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਇਹਦੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦਾ ਹੀ ਫੈਸਲਾ ਆਇਆ ਹੋਇਆ, ਪਹਿਲਾਂ ਦੋ ਹਜ਼ਾਰ ਅੱਠ ਚ ਆਇਆ ਹੋਇਆ ਜੀ।
ਅੱਛਾ,
ਹਾਂਜੀ, ਕਿਹੜੀ ਕੁਛ ਕੁ ਜਗ੍ਹਾ ਇਹਨਾਂ ਨੇ ਪੁੱਡਾ ਨੇ ਪੈਸੇ ਲੈ ਕੇ ਤੇ ਕਿਵੇਂ ਵੀ ਕਰਕੇ ਆ ਕੁਛ ਕੁ ਜਗ੍ਹਾ ਵੇਚ ਚੁੱਕੇ ਆ ਜੀ ਇਹ।
ਠੀਕ ਹੈ,
ਠੀਕ ਹੈ, ਨਜਾਇਜ਼ ਕਬਜ਼ਾ ਦੇਤਾ, ਆਪਦੇ ਕੋਲੋਂ ਨਕਸ਼ਾ ਦੇਤਾ ਜੀ।
ਠੀਕ ਹੈ।
ਸਾਡੇ ਕੋਲੇ ਪ੍ਰੋਪਰ ਮਾਲਕੀ ਹੈ, ਛੇ ਕਿੱਲੇ ਇੱਕ ਕਨਾਲ ਜਗ੍ਹਾ ਬਾਕੀ ਸੀਗੀ, ਇਹ ਬਣਦੀ ਸੀਗੀ ਜਮਾਬੰਦੀ ਮੁਤਾਬਕ, ਤੇ ਸਿਰਫ ਦੋ ਤਿੰਨ ਕਨਾਲ ਹੀ ਜਗ੍ਹਾ ਬਚੀ ਹੈ। ਪ੍ਰੋਪਰ ਤਰੀਕੇ ਨਾਲ ਸਾਡਾ ਡੈਰੀ ਵਾਲਾ ਬੈਠਾ ਹੋਇਆ ਬੈਕ ਸਾਈਡ ਤੇ ਜੀ, ਕਾਫੀ ਸਾਲਾਂ ਦਾ, ਵੀਹ ਸਾਲਾਂ ਦਾ ਦੁਰਗਾ ਡੈਰੀ ਵਾਲਾ ਜੀ, ਕਾਫੀ ਟਾਈਮ ਦਾ ਬੈਠਾ ਹੋਇਆ। ਹੁਣ ਇਹ ਕਾਫੀ ਅਧਿਕਾਰੀਆਂ ਨੇ ਪੈਸੇ ਵੀ ਲਏ ਆ ਜੀ, ਸਾਢੇ ਚਾਰ ਲੱਖ ਰੁਪਈਆ ਲਿਆ ਜੀ।
ਹੂੰ।
ਉਹਦੇ ਵੀ ਤੁਹਾਨੂੰ ਮੈਂ ਕੋਈ ਪ੍ਰੂਫ ਦੇ ਸਕਦਾ ਜੀ ਵੀ ਜੋ ਇਹਨਾਂ ਨੇ ਪੁੱਡਾ ਨੇ।
ਤੇ ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਇਹ ਕਾਰਵਾਈ ਕੀਤੀ?
ਹਾਂਜੀ, ਨਹੀਂ ਕੋਈ ਨੋਟਿਸ ਨਹੀਂ ਦਿੱਤਾ ਜੀ, ਕੁਝ ਨਹੀਂ ਦਿੱਤਾ ਜੀ ਇਹਨਾਂ ਨੇ, ਕੋਈ ਕੁਝ ਨਹੀਂ ਪਹੁੰਚਿਆ ਸਾਡੇ ਤੱਕ।
ਠੀਕ ਹੈ। ਜਿਸ ਤਰ੍ਹਾਂ ਅਧਿਕਾਰੀ ਕਹਿ ਰਹੇ ਵੀ ਸਟੇਟਸ ਕੋ ਹੋ ਹੈ, ਜਿਸ ਤਰ੍ਹਾਂ ਹੈਗੀ ਜਗ੍ਹਾ ਉਸ ਤੇ ਰਹਿਣੀ ਚਾਹੀਦੀ ਹੈ।
ਹਾਂਜੀ,
ਤੁਹਾਨੂੰ ਤੁਸੀਂ ਦੀਵਾਰ ਬਾਅਦ ਚ ਬਣਾਈ ਸੀ?
ਨਹੀਂ ਦੀਵਾਰਾਂ ਸੀਗੀਆਂ ਜੀ ਸਰ, ਉਹ ਪਿੱਛੇ ਵੀ ਹੈ ਡੈਰੀ ਵਾਲਾ ਬੈਠ ਬੈਠਾ ਹੋਇਆ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਕੋਈ ਲਾਈਨ ਡਿਵਾਈਨ ਇਨਕਲੇਵ ਦਾ ਆ ਗਿਆ ਜੀ ਇਹ ਪੁੱਡਾ ਦਾ, ਇਹਦੇ ਵਿੱਚ ਕੁਝ ਨਹੀਂ ਹੈ।
ਇੱਕ ਉਹ ਕਹਿ ਰਹੇ ਆ ਵੀ ਤੁਸੀਂ ਕਾਗਜ਼ ਜਿਹੜੇ ਲੇਟੈਸਟ ਨਹੀਂ ਦਿਖਾ ਸਕੇ, ਪੁਰਾਣੇ ਦਿਖਾ ਗਏ।
ਲੇਟੈਸਟ ਜਮਾਬੰਦੀ ਪੁਰਾਣੀ ਆਊਗੀ ਸਰ, ਕਦੋਂ ਆਪਣਾ ਕੇਸ ਚੱਲਦਾ, ਨਿਊ ਜਮਾਬੰਦੀ ਆਉਂਦੀ ਨਹੀਂਗੀ। ਕਿੰਨਾ ਟਾਈਮ ਕੇਸ ਚੱਲਦਾ ਜੀ, ਭਾਵੇਂ ਉਹ ਐਨਓਸੀ ਦਾ ਚੱਲਦਾ, ਭਾਵੇਂ ਉਹ ਆਪਣਾ ਮੰਨ ਕੇ ਚੱਲੋ ਕੋਈ ਵੀ ਕੇਸ ਚੱਲਦਾ, ਉਹ ਨਾ ਹੀ ਪਟਵਾਰੀ ਇੰਤਕਾਲ ਕਰੇ ਜੀ ਤੇ ਨਾ ਹੀ ਉਹ ਆਪਣਾ ਜਮਾਬੰਦੀ ਨਵੀਂ ਆਵੇ ਜੀ।
Thank you.
ਕਿੰਨਾ ਟਾਈਮ ਕੇਸ ਚੱਲੂਗਾ ਜੀ।
ਜੀ।
ਹਾਂਜੀ, ਕੀ ਗੱਲ ਹੋਈ ਹੈ?
ਸਾਡਾ ਖਸਰਾ ਨੰਬਰ ਚੌਂਤੀ ਪੈਂਤੀ ਹੈ ਸਾਰੇ ਇਹ, ਜਦ ਕਿ ਇਹ ਗਲਤ ਖਸਰਾ ਨੰਬਰ ਲੈ ਕੇ ਆਏ ਹੋਏ ਨੇਗੇ। ਸਾਡਾ ਕੋਰਟ 'ਚ, ਹਾਈ ਕੋਰਟ 'ਚ ਕੇਸ ਚੱਲ ਰਿਹਾ ਚੁਰਾਨਵੇਂ ਬਿਆਲੀ ਦੋ ਹਜ਼ਾਰ ਇੱਕੀ, ਉਹਦੇ ਵਿੱਚ ਕੇਸ ਸਟੇਟਸ ਕੋ ਹੋਇਆ। ਸਾਡੀ ਇਹ ਪੁੱਡਾ ਜ਼ਮੀਨ ਪਲਾਟ ਪਲਾਟ ਕਰਕੇ ਵੇਚੀ ਜਾਂਦੀ ਹੈ ਜਾਂ ਇਹ ਸਾਡੇ ਕਬਜ਼ੇ ਕਰਾਈ ਜਾਂਦੀ ਹੈ। ਆ ਸ਼ਰਮੇ ਨੂੰ ਕਬਜ਼ਾ ਕਰਾਤਾ ਜੀ ਇੱਕੀ ਸੌ ਗਜ ਜਗ੍ਹਾ 'ਚ, ਉਹ ਦਿਖਾ ਰਿਹਾ ਪੱਚੀ ਸੌ ਛੱਤੀ, ਅੱਜ ਇਹ ਦਿਖਾ ਰਿਹਾ ਪੱਚੀ ਸੌ ਚੌਵੀ ਖਸਰਾ ਨੰਬਰ ਜੀ। ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਹਾਈ ਕੋਰਟ 'ਚ ਸਾਡਾ ਕੇਸ ਚੱਲੀ ਜਾਂਦਾ ਹੈ ਸਰ।
ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਜਿਹੜੀ
ਸਰ, ਮੰਗ ਕਰਦੇ ਹਾਂ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਹਾਈ ਕੋਰਟ ਤੋਂ ਵੀ ਤੇ ਇਹਨਾਂ ਤੋਂ ਵੀ, ਪਰ ਇਹਨਾਂ ਨੇ ਰਿਕਾਰਡ ਜਿਹੜਾ ਘਪਲਾ ਕਰ ਰੱਖਿਆ ਸਰ, ਪੈਸੇ ਲੈ ਕੇ ਇਹ ਵੇਚੀ ਜਾਂਦੇ ਆ।
ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਅੱਜ?
ਅੱਜ ਦੀ ਕਾਰਵਾਈ ਨੂੰ ਸਰ, ਸਾਡਾ ਤਾਂ ਜਦੋਂ ਸਾਡਾ ਕੇਸ ਸਟੇਟਸ ਕੋ ਹੋਇਆ ਹੋਇਆ, ਸਾਡੀ ਜ਼ਮੀਨ ਵਿਚੀ ਵਿਕੀ ਜਾਂਦੀ ਹੈ।
ਨਾ ਤਾਂ ਕੋਈ ਨੋਟਿਸ।
ਆ ਛੇ ਕਿੱਲਿਆਂ ਚੋਂ ਸਾਡੇ ਕੋਲੇ ਆ ਰਹਿ ਗਈ ਸੀ ਸਰ ਦੋ ਹਜ਼ਾਰ ਗਜ ਜਗ੍ਹਾ, ਤੇ ਦੋ ਹਜ਼ਾਰ ਇਹ ਵੀ ਧਾਰ ਕੇ ਤੇ ਸਾਨੂੰ ਇਹ ਮਜਬੂਰ ਕਰੀ ਜਾਂਦੇ ਆ ਸਰ।